ਕਿਸ ਤਰੀਕੇ ਦੇਖਦਾ ਸੀ ਤੁਸੀਂ ਵੀਡੀਓ ਦੇਖ ਰਹੇ ਸੀ, ਤੁਸੀਂ ਨਹਾ ਰਹੇ ਹੋ ਮੀਂਹ ਦੇ ਵਿੱਚ ਇੰਨੀ ਕਿੰਨੀ
ਨਹੀਂ ਸਰ ਜੀ, ਮੈਂ ਤਾਂ ਨਹਾ ਰਿਹਾ ਨਾ, ਪੰਤਾਲੀ ਡਿਗਰੀ ਟੈਂਪਰੇਚਰ ਹੋ ਰਿਹਾ ਸੀ ਨਾ, ਇਸ ਲਈ ਮੈਂ ਬਹੁਤ ਜ਼ਿਆਦਾ ਗਰਮੀ ਹੋ ਰਹੀ ਸੀ। ਅੱਜ ਰੱਬ ਨੇ ਮੀਂਹ ਪਾ, ਬਹੁਤ ਜ਼ਿਆਦਾ ਰਾਹਤ ਮਿਲ ਗਈ। ਏਸੀ ਨੂੰ ਵੀ ਗਰਮੀ ਅੱਗ ਲੱਗਣ ਵਾਲੀ ਹੋਈ ਪਈ ਸੀ। ਇਸ ਕਰਕੇ ਨਾ ਜੀ ਮੈਂ ਮੈਨੂੰ ਬਹੁਤ ਧੰਨਵਾਦ ਰੱਬ ਦਾ, ਕੁਦਰਤ ਦਾ ਕਰਨਾ ਚਾਹੁੰਦਾ ਗਾ ਵੀ ਮੀਂਹ ਪਾਤਾ ਇਹਨੇ, ਬਹੁਤ ਵਧੀਆ ਹੋ ਗਿਆ ਜੀ।
ਬੂੰਦ ਬੂੰਦ ਨੂੰ ਲੋਕ ਤਰਸ ਰਹੇ ਸੀ।
ਬੂੰਦ ਬੂੰਦ ਨੂੰ ਤਰਸ ਰਹੇ ਤੇ ਸਬੀਲਾਂ ਲਾ ਰਹੇ ਸੀ ਬਹੁਤ ਜਗ੍ਹਾ ਤੇ ਵੀ ਰੱਬ ਜਲਦੀ ਬਾਰਿਸ਼ ਪਾਵੇ ਤੇ ਲੋਕਾਂ ਨੂੰ ਰਾਹਤ ਮਿਲੇ। ਅੱਜ ਇੰਨਾ ਮੀਂਹ ਪਿਆ ਤਾਂ ਬਹੁਤ ਵਧੀਆ ਹੋ ਗਿਆ ਜੀ।
ਖੁਸ਼ੀ ਹੈ ਪੂਰੀ?
ਬਹੁਤ ਜ਼ਿਆਦਾ ਖੁਸ਼ੀ ਹੈ ਮੈਨੂੰ।
ਕੁਦਰਤ ਦਾ ਕਿਵੇਂ ਧੰਨਵਾਦ ਕਰੋਗੇ?
ਬਹੁਤ ਬਹੁਤ ਧੰਨਵਾਦ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਆਹ ਮਹੀਨਾ ਤਾਂ ਬਾਰਿਸ਼ ਪਾ ਕੇ ਰੱਖੇ ਜੀ, ਦੋ ਤਿੰਨ ਦਿਨ ਮੀਂਹ ਪਾਇਆ ਕਰੇ ਰੱਬ ਜੀ।
ਲੋਕ ਕਹਿੰਦੇ ਸੀ ਵੀ ਦਰਖਤ ਲਾਉਣੇ ਚਾਹੀਦੇ ਨੇ, ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਨਾਲ ਬਹੁਤ ਫਾਇਦਾ ਹੁੰਦਾ?
ਇਹ ਦਰਖਤ ਵੀ ਲਾਉਣੇ ਚਾਹੀਦੇ, ਉਹ ਵੀ ਕਰਨਾ ਚਾਹੀਦਾ। ਮੈਂ ਕਹਿਣਾ ਚਾਹੁੰਦਾ ਵਾ ਵੀ ਮੀਂਹ ਵੀ ਜ਼ਰੂਰੀ ਹੈ ਜੀ, ਤਾਂ ਹੀ ਦਰਖਤ ਹੋਣਗੇ ਨਾ ਜੀ। ਜੇ ਦਰਖਤ ਆਪਾਂ ਲਾਏ ਤਾਂ ਉਹ ਮੱਚ ਗਏ, ਫਿਰ ਫਾਇਦਾ ਕੀ ਜੀ?
ਪਹਿਲਾਂ ਇੰਨੀ ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੁੰਦਾ ਸੀ।
ਹਾਂਜੀ, ਬਹੁਤ ਜ਼ਿਆਦਾ ਔਖਾ ਹੁੰਦਾ ਸੀ। ਕੱਲ੍ਹ ਮੈਂ ਕੰਮ ਕਰਿਆ, ਬਹੁਤ ਜ਼ਿਆਦਾ ਗਰਮੀ ਸੀ ਸ਼ਾਮ ਨੂੰ ਜੀ, ਨਾਲੇ ਠੰਡਾ ਮੌਸਮ ਸੀ, ਫਿਰ ਵੀ ਗਰਮੀ ਬਹੁਤ ਹੀ ਚਾਰ ਪੰਜ ਵਜੇ ਜੀ।
ਅੱਜ ਅੱਜ ਰਾਹਤ ਮਿਲ ਗਈ?
ਅੱਜ ਬਹੁਤ ਜ਼ਿਆਦਾ ਰਾਹਤ ਮਿਲ ਗਈ ਜੀ।